ਬੀਤੇ ਦਿਨੀ Ludhiana ਦੇ ਸਲੇਮ ਟਾਬਰੀ ਪੀਰੂਬੰਦਾ ਮੁਹੱਲੇ ਵਿਖੇ ਹੋਏ ਮਸੀਹ ਭਾਈਚਾਰੇ ਦੇ ਨੌਜਵਾਨ ਦੀ ਹੱਤਿਆ ਨੂੰ ਲੈ ਕੇ ਕ੍ਰਿਸਚੀਅਨ ਕਮਿਊਨਿਟੀ ਦੇ ਪ੍ਰਧਾਨ Albert Dua ਨੇ Ludhiana ਪੁਲਿਸ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਪੁਲਿਸ ਨੇ ਕੁਝ ਹੀ ਘੰਟਿਆਂ 'ਚ ਸਾਰੇ ਦੋਸ਼ੀਆਂ ਨੂੰ ਫੜ ਕੇ ਬਣਦੀ ਜੋ ਕਾਰਵਾਈ ਕੀਤੀ ਹੈ, ਉਹ ਸਰਾਹਨਯੋਗ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਾ Albert Dua ਨੇ ਦੱਸਿਆ ਕਿ ਉਹ ਪੰਜਾਬ ਦੇ ਡੀਜੀਪੀ ਸਾਹਿਬ ਅਤੇ ਪੁਲਿਸ ਕਮਿਸ਼ਨਰ Ludhiana ਦਾ ਧੰਨਵਾਦ ਕਰਦੇ ਨੇ, ਜਿਨ੍ਹਾਂ ਨੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਕੁਝ ਹੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਕਾਬੂ ਕੀਤਾ ਹੈ।
ਪੁਲਿਸ ਵੱਲੋਂ ਕਾਰਵਾਈ ਬਹੁਤ ਸੁਚੱਜੇ ਢੰਗ ਦੇ ਨਾਲ ਕੀਤੀ ਗਈ ਹੈ ਅਤੇ ਸਾਰੇ ਹੀ ਸਾਰੇ ਦੋਸ਼ੀ ਐਫ ਆਈ ਆਰ ਦੇ ਕਰਨ ਦਰਮਿਆਨ ਚੌਵੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਨੇ। ਪਹਿਲਾਂ ਉਸ ਦੇ ਬਾਪ ਨੂੰ, ਜਿਹਨੂੰ ਪੇਂਦੂ ਕਹਿੰਦੇ ਨੇ, ਉਹਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਪੂਰੀ ਇਨਕੁਆਇਰੀ ਕੀਤੀ, ਇਮੀਡੀਏਟਲੀ ਇਨਕੁਆਇਰੀ। ਮੈਂ ਪੁਲਿਸ ਨੂੰ ਵਧਾਈ ਦੇਣੀ ਚਾਹੁੰਦਾ ਹਾਂ, ਡੀ ਜੀ ਪੀ ਸਾਹਿਬ ਨੂੰ, ਸਪੈਸ਼ਲ ਡੀ ਜੀ ਪੀ ਸਾਹਿਬ ਨੂੰ ਅਤੇ ਆਪਣੇ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਾਹਿਬ ਅਤੇ ਉਹਨਾਂ ਦੀ ਸਾਰੀ ਟੀਮ ਨੂੰ, ਜਿਨ੍ਹਾਂ ਨੇ ਵੱਖ-ਵੱਖ ਇਲਾਕਿਆਂ ਦੇ ਵੱਖ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਉਹਨਾਂ ਨੂੰ ਸ਼ੱਕ ਸੀ, ਉਹਨਾਂ ਨੇ ਆਪਣੀਆਂ ਪੁਲਿਸ ਟੀਮਾਂ ਭੇਜੀਆਂ ਅਤੇ ਉਸ ਲੜਕੇ ਹਰਦੀਪ ਸਿੰਘ ਪੇਂਦੂ ਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਹਰਿਆਣੇ ਦੇ ਵਿੱਚ ਆਪਣੀ ਟੀਮ ਭੇਜੀ, ਜਿੱਥੇ ਉਹਨਾਂ ਨੇ ਜਸ਼ਨ ਲੜਕਾ ਅਤੇ ਉਹਦੇ ਨਾਲ ਇੱਕ ਸੋਨੀ ਲੜਕਾ, ਉਹਨੂੰ ਗ੍ਰਿਫਤਾਰ ਕੀਤਾ। ਫਿਰ ਉਸ ਤੋਂ ਬਾਅਦ ਇੱਕ ਲੜਕਾ ਜਿਸ ਦੇ ਕਾਰਨ ਲੜਾਈ ਹੋਈ ਸੀ, ਉਸ ਦਾ ਨਾਮ ਹੈਗਾ ਤੂੜੀ ਭੰਨ ਅਖਵਾਉਂਦਾ ਆ ਉਹ, ਉਹਨੂੰ ਵੀ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਦੇ ਦਿੱਤਾ ਆ। ਅਤੇ ਪੁਲਿਸ ਦਾ ਅਸੀਂ thank you ਕਰਦੇ ਹਾਂ ਕਿ ਉਹਨਾਂ ਨੇ ਇਲੈਕਸ਼ਨਾਂ ਦੇ ਇਸ ਬਿਜ਼ੀ ਟਾਈਮ ਦੇ ਵਿੱਚ ਵੀ ਇਹਨਾਂ ਨੂੰ ਬੰਦਿਆਂ ਨੂੰ ਅੰਦਰ ਦਿੱਤਾ ਅਤੇ ਸਾਡੇ ਪਾਸਟਰ ਸਾਹਿਬ ਅਤੇ ਉਹਨਾਂ ਦੀ ਫੈਮਿਲੀ ਨੂੰ ਇਨਸਾਫ ਦਿਵਾਇਆ।
ਸਰ, ਇੱਕ ਨਸ਼ਾ ਵੇਚਣ ਦੀ ਗੱਲ ਕੀਤੀ ਜਾ ਰਹੀ ਹੈ, ਬੱਚੇ ਬੰਦੇ ਨਸ਼ਾ ਵੀ ਵੇਚਦੇ ਸੀ ਕੋਈ, ਇਦਾਂ ਦਾ ਵੀ ਕੋਈ ਤੁਹਾਡੇ ਮੈਟਰ ਧਿਆਨ 'ਚ ਹੈ?
ਨਹੀਂ ਨਹੀਂ ਨਹੀਂ, ਉਹ ਦੋਨੋਂ ਬੱਚੇ ਮੈਂ ਉਹਨਾਂ ਨੂੰ ਪਰਸਨਲੀ ਜਾਣਦਾ ਸੀ, ਮੇਰੇ ਹੱਥਾਂ 'ਚ ਪਲੇ ਨੇ, ਛੋਟੇ ਛੋਟੇ ਸੀ ਜਦੋਂ ਦਾ ਮੈਂ ਉਹਨਾਂ ਨੂੰ ਜਾਣਦਾ ਹਾਂ। ਵੀ ਮੇਰਾ ਜੇ ਸੋਸ਼ਲ ਪੋਲੀਟੀਕਲ ਕੈਰੀਅਰ ਸ਼ੁਰੂ ਹੋਇਆ ਤੇ ਪਾਸਟਰ ਮਦਨ ਜੀ ਦੇ ਘਰੋਂ ਹੀ ਸ਼ੁਰੂ ਹੋਇਆ ਆ, ਅਤੇ ਮੈਂ ਉਹਨਾਂ ਨੂੰ ਬੱਚਿਆਂ ਨੂੰ ਉਦੋਂ ਤੋਂ ਜਾਣਦਾ ਜਦੋਂ ਦਾ ਉਹਨਾਂ ਦਾ ਜਨਮ ਹੋਇਆ। ਉਹ ਬੱਚੇ ਐਡੇ ਮਿਹਨਤੀ ਸੀ। ਇੱਕ ਬੱਚਾ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ ਸੀ, ਜਿਸ ਦਾ ਵਿਚਾਰੇ ਦਾ ਮਰਡਰ ਹੋ ਗਿਆ ਹੈ, ਅਤੇ ਦੂਸਰਾ ਜਿਹੜਾ ਅੱਜ ਜ਼ਖਮੀ ਹਾਲਤ ਦੇ ਵਿੱਚ ਸੀਰੀਅਸ ਪਿਆ ਆ, ਉਹ ਵੀ ਕਾਰ ਬਾਜ਼ਾਰ ਦਾ ਅਤੇ ਡੈਂਟਿੰਗ ਪੇਂਟਿੰਗ ਦਾ ਕੰਮ ਭਾਮੀਆਂ ਵਿਖੇ ਕਰਦਾ ਸੀ। ਦੋਨੋਂ ਹੀ ਬੱਚੇ ਮਿਹਨਤੀ ਸੀ। ਅੱਜ ਉਹਨਾਂ ਨੇ ਕਾਰ ਲੈ ਲਈ ਸੀ, ਚੌਵੀ ਘੰਟੇ ਕਾਰ ਡਰਾਈਵ ਕਰਦੇ ਸੀ। ਜਦੋਂ ਇੱਕ ਆਉਂਦਾ ਸੀ ਦੂਜਾ ਲੈ ਜਾਂਦਾ ਸੀ, ਦੂਜਾ ਆਉਂਦਾ ਸੀ ਤੀਜਾ ਲੈ ਜਾਂਦਾ ਸੀ, ਅਤੇ ਉਹ ਇੰਨੀ ਮਿਹਨਤ ਕਰਦੇ ਸੀ। ਆਪਣੀ ਅਪਾਹਿਜ ਮਾਂ ਦਾ ਜੀਵਨ ਬਸਰ ਕਰਨ ਦੇ ਲਈ ਉਹ ਰਾਤ ਦਿਨ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਕਰਦੇ ਸੀ। ਪਰ ਪਰਿਵਾਰ ਨੂੰ ਅਤੇ ਕੌਮ ਨੂੰ ਬੜੀ ਸੱਟ ਲੱਗੀ ਹੈ ਕਿ ਜਿਹੜਾ ਸ਼ਰੇਆਮ ਉਹਨਾਂ ਨੂੰ ਮਰਡਰ ਕਰ ਦਿੱਤਾ ਗਿਆ।
ਸਰ, ਜਿਹੜੇ ਨੌਜਵਾਨ ਆ ਕੇ ਲੁਕੇ ਸੀ, ਕੀ ਉਹਨਾਂ ਨੂੰ ਇਹ ਜਾਣਦੇ ਸੀ ਕਿ ਉਹ ਵੈਸੇ ਹੀ ਤੁੱਕੇ ਨਾਲ ਇਹਨਾਂ ਦੇ ਘਰ ਦੇ ਵਿੱਚ ਜਾ ਕੇ ਲੁਕਿਆ?
ਨਹੀਂ, ਉਹ ਮੁਹੱਲੇਦਾਰੀ ਦਾ ਕਰਕੇ ਆ ਕੇ ਇਹਨਾਂ ਦੇ ਘਰ ਦੇ ਵਿੱਚ ਰੁਕ ਗਿਆ ਕਿ ਮੈਨੂੰ ਮਾਰ ਦੇਣਗੇ, ਮੈਨੂੰ ਬਚਾ ਲਓ, ਮੇਰੇ ਮਗਰ ਬੰਦੇ ਆ ਰਹੇ ਆ। ਅਤੇ ਜਦ ਨੂੰ ਉਹ ਬੰਦੇ ਆਏ ਤਾਂ ਇਹਨਾਂ ਨੇ ਕਿਹਾ ਉਹਨਾਂ ਨੂੰ ਵੀ ਤੁਸੀਂ ਇੱਥੇ ਨਾ ਕਰੋ, ਜਦੋਂ ਬਾਹਰ ਤੁਹਾਡੇ ਕੋਲ ਕਿਤੇ ਮਿਲੇਗਾ ਬਹਿ ਕੇ ਫੈਸਲਾ ਕਰ ਲਓ, ਨਾ ਕਰੋ, ਨਾ ਲੜੋ, ਲੜਾਈ ਦਾ ਕੋਈ ਫਾਇਦਾ ਨਹੀਂ ਹੁੰਦਾ, ਲੜਾਈ 'ਚੋਂ ਕੁਛ ਨਹੀਂ ਨਿਕਲੇਗਾ।
ਤੇ ਹੁਣ ਤੁਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹੋ?
ਪੰਜਾਬ ਪੁਲਿਸ ਦਾ ਧੰਨਵਾਦ ਤਾਂ ਮੈਂ ਕਰਦਾ ਹਾਂ, ਪਰ ਪੰਜਾਬ ਪੁਲਿਸ ਦਾ ਉਸ ਇਲਾਕੇ ਦੇ ਉੱਤੇ ਪੂਰਾ ਪ੍ਰਭਾਵ ਹੋਣਾ ਚਾਹੀਦਾ ਆ। ਜਿਸ ਤਰ੍ਹਾਂ ਖੁੱਲ੍ਹੇਆਮ ਗੁੰਡਾਗਰਦੀ ਹੋ ਰਹੀ ਹੈ, ਉੱਥੇ ਨਸ਼ਾ ਵਿਕ ਰਿਹਾ ਹੈ, ਨਸ਼ਾ ਤਸਕਰੀ ਹੋ ਰਹੀ ਹੈ, ਪੁਲਿਸ ਨੂੰ ਉੱਤੇ ਪੈਟਰੋਲਿੰਗ ਵਧਾਉਣੀ ਚਾਹੀਦੀ ਹੈ। ਪੈਟਰੋਲਿੰਗ ਦਾ ਕਰਕੇ ਇੱਦਾਂ ਦੇ ਗੁੰਡਾ ਅਨਸਰਾਂ ਨੂੰ ਨੱਥ ਪੈ ਸਕੇ ਤਾਂ ਕਿ ਇੱਦਾਂ ਦਾ ਚਾਂਸ ਅੱਗੇ ਤੋਂ ਨਾ ਹੋਵੇ। ਅੱਜ ਇਹ ਬੇਕਸੂਰ ਮਾਰੇ ਗਏ ਆ, ਕੱਲ੍ਹ ਨੂੰ ਕਿਸੇ ਹੋਰ ਦੀ ਵਾਰੀ ਹੋ ਸਕਦੀ ਹੈ। ਮੈਂ ਪੁਲਿਸ ਕਮਿਸ਼ਨਰ ਸਾਹਿਬ ਕੋਲ ਇੱਕ ਮੰਗ ਕਰੂੰਗਾ ਕਿ ਜਿਹੜੇ ਉੱਥੇ ਦੇ ਮੇਨ ਚੌਂਕ ਨੇ, ਉੱਥੇ ਪੈਟਰੋਲਿੰਗ ਗੱਡੀਆਂ ਖੜ੍ਹੀਆਂ ਕਰਨ, ਮੋਟਰਸਾਈਕਲ ਆਪਣੇ ਪੀ ਸੀ ਆਰ ਖੜ੍ਹੇ ਕਰਨ, ਤਾਂ ਕਿ ਇੱਦਾਂ ਦੇ ਜਿਹੜੇ ਗਲਤ ਅਨਸਰ ਨੇ, ਉਹ ਪੁਲਿਸ ਪ੍ਰੈਸ਼ਰ ਹੈ, ਪੁਲਿਸ ਪ੍ਰੋਟੈਕਸ਼ਨ ਹੈ ਅਤੇ ਪੁਲਿਸ ਪੁਲਿਸ ਹੈ। ਇਸ ਲਈ ਪੁਲਿਸ ਜੋ ਕਰ ਸਕਦੀ ਹੈ, ਉਹ ਆਮ ਕੋਈ ਨਹੀਂ ਕਰ ਸਕਦਾ। ਪੁਲਿਸ ਕੋਲ ਮੇਰੀ ਇੱਕੋ ਹੀ ਰਿਕੁਐਸਟ ਆ ਕਿ ਉਹ ਇਲਾਕੇ ਦੇ ਵਿੱਚ ਪੈਟਰੋਲਿੰਗ ਅਤੇ ਉੱਥੇ ਗਸ਼ਤ ਵਧਾ ਦੇਣ।
Ludhiana Live ਦੇ ਲਈ ਟਿੰਗਾ ਚੱਟ ਦੀ ਰਿਪੋਰਟ।